ਵਾਹਿਗੁਰੂ ਸਾਹਿਬ ਜੀਓ। ਮਾਰੂ ਮਹੱਲਾ ਤੀਜਾ। ਜਗ ਜੀਵਨ ਸਾਚਾ ਏਕੋ ਦਾਤਾ। ਜਗ ਜੀਵਨ ਸਾਚਾ ਏਕੋ ਦਾਤਾ। ਗੁਰ ਸੇਵਾ ਤੇ ਸ਼ਬਦ ਪਛਾਤਾ। ਏਕੋ ਅਮਰ ਏਕਾ ਪਤਸਾਹੀ, ਜੁਗ ਜੁਗ ਸਿਰ ਕਾਰ ਬਣਾਈ ਏ। ਸੋ ਜਨ ਨਿਰਮਲ ਜਿਨ ਆਪ ਪਛਾਤਾ, ਆਪੇ ਆਏ ਮਿਲਿਆ ਸੁਖ ਦਾਤਾ। ਰਸਨਾ ਸ਼ਬਦ ਰਤੀ ਗੁਣ ਗਾਵੈ, ਦਰ ਸਾਚੈ ਪਤ ਪਾਈ ਹੇ। ਰਸਨਾ ਸ਼ਬਦ ਰਤੀ ਗੁਣ ਗਾਵੈ, ਦਰ ਸਾਚੈ ਪਤ ਪਾਈ ਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ,
ਮਾਰੂ ਮਹੱਲਾ ਤੀਜਾ। ਜਗ ਜੀਵਨ ਸਾਚਾ ਏਕੋ ਦਾਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਅੰਤਰਯਾਮੀ ਗਰੀਬ ਨਵਾਜ ਤੀਜੇ ਪਾਤਸ਼ਾਹ ਨੇ ਕੱਲ ਦੋ ਸੋਲਿਆਂ ਦੇ ਅੰਦਰ ਅੰਮ੍ਰਿਤ ਰੂਪ ਉਪਦੇਸ਼ ਬਖਸ਼ਿਆ ਹੈ। ਹੁਣ ਪਰਮ ਕਿਰਪਾਲਤਾ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਸਾਨੂੰ ਜੀ ਦਾਨ ਦੇਣ ਵਾਸਤੇ ਮਿਹਰ ਦੇ ਅੰਦਰ ਆ ਕੇ ਗਰੀਬ ਨਵਾਜ ਪਰਮ ਪਵਿੱਤਰ ਉਪਦੇਸ਼ ਦੀ ਵਰਖਾ ਕਰਦੇ ਹੋਏ ਫਰਮਾਉਂਦੇ ਹਨ।
ਮਾਰੂ ਮਹੱਲਾ ਤੀਜਾ। ਜਗ ਜੀਵਨ ਸਾਚਾ ਏਕੋ ਦਾਤਾ।
ਹੇ ਭਾਈ, ਜੋ ਸਾਰੇ ਜਗਤ ਦਾ ਜੀਵਨ ਰੂਪ ਜੋ ਬ੍ਰਹਮ ਚੇਤਨ ਹੈ, ਉਹ ਸੱਚਾ ਹੈ। ਉਹ ਇੱਕੋ ਇੱਕ ਸਾਰਿਆਂ ਨੂੰ ਰੋਜੀ ਦੇਣ ਵਾਲਾ ਅਤੇ ਸੁਖ ਦੇਣ ਵਾਲਾ ਇੱਕੋ ਹੀ ਦਾਤਾ ਪਰਮੇਸ਼ਰ ਹੈ।
ਗੁਰ ਸੇਵਾ ਤੇ ਸ਼ਬਦ ਪਛਾਤਾ।
ਜਿਨ੍ਹਾਂ ਨੂੰ ਸਤਿਗੁਰੂ ਮਹਾਰਾਜ ਸਾਹਿਬ ਦੀ ਸੇਵਾ ਕੀਤੀ ਹੈ, ਉਹਨਾਂ ਨੂੰ ਸਤਿਗੁਰੂ ਸਾਹਿਬ ਜੀ ਨੇ ਸ਼ਬਦ ਉਪਦੇਸ਼ ਬਖਸ਼ਿਆ ਹੈ। ਗੁਰੂ ਸਾਹਿਬ ਦੀ ਸੇਵਾ ਕਰਕੇ ਜਿਨ੍ਹਾਂ ਨੂੰ ਉਪਦੇਸ਼ ਪ੍ਰਾਪਤ ਹੋਇਆ ਹੈ, ਉਹਨਾਂ ਨੂੰ ਗੁਰਾਂ ਦੇ ਸ਼ਬਦ ਕਰਕੇ ਉਹ ਜਗਤ ਦਾ ਜੀਵਨ ਰੂਪ ਜੋ ਇੱਕੋ ਹੀ ਦਾਤਾ ਹੈ ਸੱਚਾ, ਉਸ ਨੂੰ ਪਛਾਣਿਆ ਹੈ।
ਏਕੋ ਅਮਰ ਏਕਾ ਪਤਸਾਹੀ,
ਇੱਕੇ ਪਰਮੇਸ਼ਰ ਦਾ ਸਾਰਿਆਂ ਤੇ ਅਮਰ ਹੁਕਮ ਹੈ ਤੇ ਇੱਕੋ ਹੀ ਉਸਦੀ ਸਰੂਪ ਰੂਪੀ ਪਾਪ ਤਖਤ ਦੀ ਸ਼ਾਹੀ ਮਾਲਕੀ ਹੈ।
ਜੁਗ ਜੁਗ ਸਿਰ ਕਾਰ ਬਣਾਈ ਹੇ।
ਸਾਰਿਆਂ ਯੁੱਗਾਂ ਯੁੱਗਾਂ ਦੇ ਵਿੱਚ ਜਿੰਨੇ ਜੀ ਜੰਤ ਹਨ, ਸਾਰਿਆਂ ਦੇ ਸਿਰ ਦੇ ਉੱਤੇ ਜਿਹੀ ਜਿਹੀ ਕਿਸੇ ਦੀ ਵਾਸ਼ਨਾ ਸੀ, ਉਹਦੀ ਇੱਛਾ ਅਨੁਸਾਰ ਕਾਰ ਬਣਾ ਕੇ ਉਹਨਾਂ ਸਿਰ ਦੇ ਉੱਤੇ ਜੈਸੀ ਉਹਨਾਂ ਦੀ ਅੰਦਰਲੀ ਪ੍ਰਵਿਰਤੀ ਹੈ ਵੈਸੀ ਸ੍ਰਿਸ਼ਟੀ ਸਾਜ ਦਿੱਤੀ ਹੈ। ਸਿਰ ਸਿਰ ਉਹੀ ਜੀ ਕਾਰ ਬਣਾਤੀ ਹੈ। ਇਹ ਪਿਆਰੇ,
ਸੋ ਜਨ ਨਿਰਮਲ ਜਿਨ ਆਪ ਪਛਾਤਾ।
ਉਹ ਪੁਰਖ ਨਿਰਮਲ ਉੱਜਲ ਸੰਸਾਰ ਦੇ ਅੰਦਰ ਹੈ, ਜਿਨ੍ਹਾਂ ਨੇ ਆਪਣੇ ਸਰੂਪ ਨੂੰ ਪਛਾਣਿਆ ਹੈ।
ਆਪੇ ਆਏ ਮਿਲਿਆ ਸੁਖ ਦਾਤਾ।
ਸਰਬ ਸੁਖਾਂ ਦਾ ਦਾਤਾ ਪਰਮੇਸ਼ਰ ਉਹਨਾਂ ਨੂੰ ਆਪ ਗੁਰਾਂ ਦੁਆਰਾ ਆ ਕੇ ਮਿਲਿਆ ਹੈ।
ਰਸਨਾ ਸ਼ਬਦ ਰਤੀ ਗੁਣ ਗਾਵੈ।
ਜਿਨ੍ਹਾਂ ਗੁਰਸਿੱਖਾਂ ਦੀ ਰਸਨਾ ਗੁਰੂ ਸਾਹਿਬ ਦੇ ਸ਼ਬਦ ਵਿੱਚ ਰੰਗੀ ਹੋਈ ਹੈ ਅਤੇ ਗੁਣ Kirtan ਚ ਪਾ ਕੇ ਮਹਾਰਾਜ ਦੇ ਗਾਉਂਦੇ ਹਨ,
ਦਰ ਸਾਚੈ ਪਦ ਪਾਈ ਹੇ।
ਉਹਨਾਂ ਨੂੰ ਦਰਗਾਹ ਵਿੱਚ ਸੱਚੀ 'ਚ ਇੱਜ਼ਤ ਨੂੰ ਪਾਉਣਾ ਕੀਤਾ ਹੈ। ਦਰ ਸਤਸੰਗਤ ਦੁਆਰਾ ਸੱਚੇ ਪਾਤਸ਼ਾਹ ਦੀ ਪਤੀ ਦੀ ਪ੍ਰਾਪਤੀ ਕੀਤੀ ਹੈ। ਹੇ ਪਿਆਰੇ, ਦਰ ਜੋ ਅੰਦਰ ਹੀ ਸੱਚਾ ਹੈ, ਉਹ ਸੱਚੇ ਦੇ ਵਿੱਚ ਪ੍ਰਤਿਸ਼ਠਾ ਪਾਉਣਾ ਕੀਤੀ ਹੈ।
ਗੁਰਮੁਖ ਨਾਮ ਮਿਲੈ ਵਡਿਆਈ।
ਗੁਰਾਂ ਦੁਆਰਾ, ਮੁਖੀ ਗੁਰਾਂ ਦੁਆਰਾ ਗੁਰਮੁਖਾਂ ਅਧਿਕਾਰੀਆਂ ਨੂੰ ਨਾਮ ਮਿਲਦਾ ਹੈ।
ਮਨਮੁਖ ਨਿੰਦਕ ਪਤ।
ਅੱਧੀ ਤੋਂ ਹੋ ਰਹੀ ਹੈ ਜੀ।
ਗੁਰਮੁਖ ਨਾਮ ਮਿਲੈ ਵਡਿਆਈ।
ਉਹਨਾਂ ਨੂੰ ਜਿਨ੍ਹਾਂ ਨੂੰ ਨਾਮ ਦੀ ਗੁਰਾਂ ਦੁਆਰਾ ਵਡਿਆਈ ਮਿਲਦੀ ਹੈ, ਉਹ ਗੁਰਮੁਖ ਹਨ।
ਮਨਮੁਖ ਨਿੰਦਕ ਪਤ ਗਵਾਈ।
ਜਿਹੜੇ ਮਨਮੁਖ ਲੋਕ ਹੈ, ਉਹ ਨਿੰਦਿਆ ਕਰਨ ਵਾਲੇ ਹੈ, ਉਹਨਾਂ ਨੇ ਆਪਦੀ ਇੱਜ਼ਤ ਹੀ ਗਵਾ ਲਈ ਹੈ।
ਨਾਮ ਰਤੇ ਪਰਮਹੰਸ ਬੈਰਾਗੀ।
ਜੋ ਸੱਚੇ ਪਾਤਸ਼ਾਹ ਦੇ ਅੰਮ੍ਰਿਤ ਨਾਮ 'ਚ ਰੰਗੇ ਹੋਏ ਹੈ, ਉਹ ਪਰਮਹੰਸ ਤੱਤਵੇਤੇ ਹਨ ਅਤੇ ਪੂਰਨ ਵੈਰਾਗਵਾਨ ਹਨ।
ਨਿਜ ਘਰ ਤਾੜੀ ਲਾਈ ਹੇ।
ਨਿਜ ਸਰੂਪ ਰੂਪੀ ਘਰ ਵਿੱਚ ਉਹਨਾਂ ਨੂੰ ਤਾੜੀ ਸਮਾਧੀ ਲਾਉਣਾ ਕੀਤੀ ਹੈ। ਪਿਆਰੇ,
ਸ਼ਬਦ ਮਰੈ ਸੋਈ ਜਨ ਪੂਰਾ।
ਅਵਤਾਰ ਸਿੰਘ ਜੀ ਰਿਆਜਤ। ਜੋ ਗੁਰੂ ਸਾਹਿਬ ਦੇ ਸ਼ਬਦ ਕਰਕੇ ਜੀਵਤ ਭਾਗ ਤੋਂ ਮਰਦਾ ਹੈ, ਉਹ ਪੂਰਨ ਪੁਰਖ ਹੈ।
ਸਤਿਗੁਰ ਆਖ ਸੁਣਾਏ ਸੂਰਾ।
ਸਤਿਗੁਰੂ ਮਹਾਰਾਜ ਸਾਹਿਬ ਜੀ ਜਿਨ੍ਹਾਂ ਨੂੰ ਆਖ ਮੁਖ ਦੁਆਰਾ ਪਰਮ ਪਵਿੱਤਰ ਗੁਰ ਰਸਨਾ ਅੰਮ੍ਰਿਤ ਬੋਲਦੀ ਹਰ ਨਾਮ ਸੁਹਾਵੀ ਆਖ ਕਿਰਪਾ ਕਰਕੇ ਸੁਣਾਉਂਦੇ ਉਪਦੇਸ਼, ਉਹ ਸੂਰਮਾ ਹੈ, ਬਹਾਦਰ ਹੈ।
ਕਾਇਆ ਅੰਦਰ ਅੰਮ੍ਰਿਤ ਸਰ ਸਾਚਾ।
ਇਹ ਕਾਇਆ ਦੇਹ ਦੇ ਅੰਤ ਅੰਮ੍ਰਿਤ ਦਾ ਸਰੋਵਰ ਹੈ, ਸੱਚੇ ਪਾਤਸ਼ਾਹ ਦਾ ਨਾਮ ਰੱਖਿਆ ਹੋਇਆ।
ਮਨ ਪੀਵੈ ਭਾਇ ਸੁਭਾਈ ਹੇ।
ਜਿਨ੍ਹਾਂ ਦਾ ਮਨ ਭਾਵ ਪ੍ਰੇਮ ਵਾਲਾ ਹੈ, ਉਹ ਸੁਭਾਈ ਸੁਭਾਵਕ ਹੀ ਮਹਾਰਾਜ ਦੇ ਅਨੁਸਾਰੀ ਹੋ ਕੇ ਉਹਨਾਂ ਦਾ ਮਨ ਇਸ ਅੰਮ੍ਰਿਤ ਸਰੋਵਰ ਵਿੱਚੋਂ ਅੰਮ੍ਰਿਤ ਨਾਮ ਨੂੰ ਪੀਂਦਾ ਹੈ।
ਪੜ ਪੰਡਤ
ਕਾਇਆ ਅੰਦਰ
ਕਾਇਆ ਅੰਦਰ ਅੰਮ੍ਰਿਤ ਸਰ ਸਾਚਾ।
ਕਾਇਆ ਬਰਾਟ ਦੀ ਕਾਇਆ ਜਿਹੜੀ ਹੈ, ਇਹ ਸੰਸਾਰ, ਇਹਦੇ 'ਚ ਅੰਮ੍ਰਿਤਸਰ ਸਾਹਿਬ ਤੀਰਥ ਹੈ ਸੱਚੇ ਪਾਤਸ਼ਾਹ ਦਾ।
ਮਨ ਪੀਵੈ ਭਾਏ ਸੁਭਾਈ ਹੈ।
ਜਿਨ੍ਹਾਂ ਦਾ ਮਨ ਸਾਧ ਸੰਗਤ ਜੀ ਸੁਭਾਵਿਕ ਹੀ ਭਾਵ ਅਨੁਸਾਰ ਮਹਾਰਾਜ ਦੇ ਚੱਲਦਾ ਹੈ, ਉਹ ਅੰਮ੍ਰਿਤ ਨੂੰ ਪੀਂਦੇ ਹਨ, ਅਮਰ ਹੁੰਦੇ ਹਨ। ਇਸੇ ਪ੍ਰਕਾਰ ਕਾਇਆ ਦੇਹ ਦੇ ਅੰਦਰ ਅੰਮ੍ਰਿਤ ਦਾ ਸਰੋਵਰ ਸੱਚਾ ਪਾਤਸ਼ਾਹ ਦਾ ਪਵਿੱਤਰ ਨਾਮ ਹੈ।
ਮਨ ਪੀਵੈ ਭਾਏ ਸੁਭਾਈ ਹੈ।
ਜਿਨ੍ਹਾਂ ਦਾ ਮਨ ਗੁਰਾਂ ਦੇ ਭਾਅ ਅਨੁਸਾਰ ਚੱਲਦਾ ਹੈ, ਉਹ ਸੋਭਾ ਦੇ ਸਮੇਤ ਪੀ ਕੇ ਸੁਭਾਇਮਾਨ ਹੁੰਦੇ ਹਨ।
ਪੜ ਪੰਡਤ ਅਵਰਾ ਸਮਝਾਏ।
ਜਿਹੜੇ ਵਿਦਵਾਨ ਲੋਕ ਹੈ, ਸ਼ਾਸਤਰਾਂ ਨੂੰ ਪੜ੍ਹ ਲੈਂਦੇ ਹਨ, ਆਪ ਨਹੀਂ ਕਮਾਉਂਦੇ, ਪੜ੍ਹ ਕੇ ਲੋਕਾਂ ਨੂੰ ਹੋਰਨਾਂ ਨੂੰ ਸਮਝਾਉਂਦੇ ਹਨ।
ਘਰ ਜਲ ਤੇ ਕੀ ਖਬਰ ਨਾ ਪਾਏ।
ਉਹਨਾਂ ਦਾ ਘਰ ਜਿਹੜਾ ਸਰੀਰ ਹੈ, ਤ੍ਰਿਸ਼ਨਾ ਦੀ ਅੱਗ ਕਰਕੇ, ਵਿਕਾਰਾਂ ਦੀ ਅੱਗ ਕਰਕੇ ਜਲ ਰਿਹਾ ਹੈ, ਉਸ ਨੂੰ ਬੁਝਾਉਣ ਦੀ ਨਾਮ ਦੇ ਜਲ ਦੇ ਨਾਲ ਖਬਰ ਹੀ ਨਹੀਂ ਪਾਉਂਦੇ ਹਨ।
ਬਿਨ
ਸਰੀਰ ਰੂਪੀ ਘਰ ਕਾਲ ਰੂਪੀ ਅੱਗ ਕਰਕੇ ਜਲ ਰਿਹਾ ਹੈ, ਇਸ ਦੀ ਖਬਰ ਨਹੀਂ ਪਾਉਂਦੇ ਕਿ ਜੋ ਦਿਨ ਆਵੈ ਸੋ ਦਿਨ ਜਾਹੀ, ਕਰਨਾ ਕੂਚ ਰਹਿਣ ਥਿਰ ਨਾਹੀ।
ਬਿਨ ਸਤਿਗੁਰ ਸੇਵੇ ਨਾਮ ਨਾ ਪਾਈਐ।
ਨਾਮ ਹੈ ਜਲ ਇਸ ਅੱਗ ਨੂੰ ਬੁਝਾਉਣ ਵਾਸਤੇ ਸਤਿਗੁਰਾਂ ਦੀ ਸੇਵਾ ਕਰੀ ਬਗੈਰ ਕਿਤੋਂ ਵੀ ਨਾਮ ਰੂਪੀ ਜਲ ਨਹੀਂ ਪ੍ਰਾਪਤ ਹੋ ਸਕਦਾ ਹੈ।
ਨਾਮ ਨਾ ਪਾਈਐ। ਪੜ ਥਾਕੇ ਸਾਂਤ ਨਾ ਆਈ।
ਬਥੇਰੇ ਵਿਦਵਾਨ ਵੇਦਾਂ ਨੂੰ, ਸ਼ਾਸਤਰਾਂ ਨੂੰ ਪੜ੍ਹ ਪੜ੍ਹ ਕੇ ਥੱਕ ਚੁੱਕੇ ਹੈ, ਸ਼ਾਂਤੀ ਨਹੀਂ ਪ੍ਰਾਪਤ ਹੋਈ ਕਿਸੇ ਦੇ ਤਾਈਂ ਵੀ।
ਇਕ ਭਸਮ ਲਗਾਏ ਫਿਰਹਿ ਭੇਖ ਧਾਰੀ।
ਇੱਕ ਐਸੇ ਲੋਕ ਹਨ ਭਸਮ ਸਵਾਹ ਨੂੰ ਲਾ ਕਰਕੇ ਤੁਰੇ ਫਿਰਦੇ ਆ ਨਾਗੇ ਹੋਏ, ਇਹ ਭੇਖ ਧਾਰਿਆ ਹੋਇਆ ਉਹਨਾਂ ਦਾ।
ਬਿਨ ਸ਼ਬਦੈ ਹਉਮੈ ਕਿਨ ਮਾਰੀ।
ਸ਼ਬਦ ਦੀ ਕਮਾਈ ਕਰੀ ਤੋਂ ਬਗੈਰ ਹੰਗਤਾ ਕਿਸ ਨੇ ਮਾਰੀ ਹੈ, ਕਿਸੇ ਦੀ ਨਿਵਰਤ ਨਹੀਂ ਹੋਈ ਹੈ।
ਅਨ ਦਿਨ ਜਲਤ ਰਹੈ ਦਿਨ ਰਾਤੀ।
ਰਾਤ ਨੇ ਜਲਤ ਅਗਨੀ 'ਚ, ਤ੍ਰਿਸ਼ਨਾ ਦੀ 'ਚ, ਈਰਖਾ ਦੀ 'ਚ, ਕ੍ਰੋਧ ਦੀ 'ਚ ਜਲਦੇ ਰਹਿੰਦੇ ਹੈ ਤੇ ਉਹਨਾਂ ਨੂੰ ਸਾਧ ਸੰਗਤ ਜੀ ਦਿਨ ਰਾਤ ਨਿਰੰਤਰ ਹੀ ਐਸੀ ਹਾਲਤ ਹੈ।
ਭਰਮ ਭੇਖ ਭਰਮਾਈ ਹੈ।
ਇਹ ਦਿਨ ਰਾਤੀ ਅਗਲੇ ਅਰਥ 'ਚ ਲਾਓ, ਇਹ ਭੇਖਾਂ ਦੇ ਭਰਮ 'ਚ ਰਾਤ ਦਿਨੇ ਭਰਮਾਈ ਹੈ, ਉਹਨਾਂ ਦੀ ਬਿਰਤੀ ਭਰਮ ਦੀ ਰਹਿੰਦੀ ਹੈ।
ਇਕ ਗ੍ਰਹਿ ਕੁਟੰਬ ਮਹਿ ਸਦਾ ਉਦਾਸੀ।
ਇੱਕ ਗ੍ਰਸਤ ਵਿੱਚ ਰਹਿੰਦੇ ਹਨ ਪ੍ਰੇਮੀ, ਕੁਟੰਬ ਇਸਤਰੀ ਤੋਂ ਵਧੇ ਹੋਏ ਪਰਿਵਾਰ 'ਚ ਰਹਿੰਦੇ ਹਨ। ਇੱਕ ਗ੍ਰਹਿ ਕੁਟੰਬ ਮੈਂ ਸਦਾ ਚਿੱਤ ਉਪਰਾਮ ਰਹਿੰਦਾ, ਜਿਵੇਂ ਜਲ 'ਚ ਕਵਲ ਨਿਰਲੇਪ ਰਹਿੰਦਾ, ਐਂ ਪਰਿਵਾਰ 'ਚ ਰਹਿੰਦੇ ਹੋਏ ਮੋਹ ਤੋਂ ਰਹਿਤ ਰਹਿੰਦੇ ਹੈ, ਵਾਹਿਗੁਰੂ ਦੀ ਅਮਾਨਤ ਜਾਣ ਕਰਕੇ ਪ੍ਰਸੰਨ ਰਹਿੰਦੇ ਹਨ।
ਸਦਾ ਉਦਾਸੀ। ਸ਼ਬਦ ਮੋਏ ਹਰ ਨਾਮ ਨਿਵਾਸੀ।
ਉਹ ਸ਼ਬਦ ਕਰਕੇ ਜੀਵਤ ਭਾਵ ਤੋਂ ਮਰੇ ਹਨ।
ਹਰ ਨਾਮ ਨਿਵਾਸੀ।
ਹਰੀ ਦੇ ਨਾਮ ਦਾ ਉਹਨਾਂ ਦੇ ਅੰਦਰ ਨਿਵਾਸ ਹੈ। ਹਰ ਵਕਤ ਨਾਮ ਦੇ ਨਿਵਾਸੀ ਹੋਏਗਾ। ਉਹਨਾਂ ਚਿੱਤ ਦੀ ਬਿਰਤੀ 'ਚ ਮਹਾਰਾਜ ਦੇ ਨਾਮ ਨੇ ਨਿਵਾਸ ਕੀਤਾ ਹੈ।
ਅਨ ਦਿਨ ਸਦਾ ਰਹੈ ਰੰਗ ਰਾਤੇ।
ਰਾਤ ਦਿਨ ਸਦਾ ਪ੍ਰੇਮ ਰੰਗ 'ਚ ਰਤੇ ਰਹਿੰਦੇ ਹਨ ਉਹ।
ਭੈ ਭਾਏ ਭਗਤ ਚਿਤ ਲਾਈ ਹੈ।
ਪ੍ਰੇਮ ਧਾਰ ਕਰਕੇ, ਭੈ ਧਾਰ ਕਰਕੇ, ਭਾਇ ਪ੍ਰੇਮਾ ਭਗਤੀ ਚਿੱਤ ਉਹਨਾਂ ਲਾਉਣਾ ਕੀਤਾ ਇਹ ਪਿਆਰੇ।
ਮਨਮੁਖ ਨਿੰਦਾ ਕਰ ਕਰ ਵਿਗੁਤਾ।
ਜਿਹੜੇ ਮਨਮੁਖ ਲੋਕ ਆ, ਉਹਨਾਂ ਪਿਆਰਿਆਂ ਦੀ ਨਿੰਦਿਆ ਕਰਕੇ ਬਗੁੱਤਾ ਖਰਾਬ ਹੁੰਦੇ ਹਨ।
ਅੰਤਰ ਲੋਭ ਭੌਂਕੈ ਜਿਸ ਕੁੱਤਾ।
ਉਹ ਮਹਾਰਾਜ ਨਿੰਦਿਆ ਕਿਉਂ ਕਰਦੇ? ਕਹਿੰਦੇ ਅੰਦਰ ਲੋਭ ਹੈ, ਪਦਾਰਥਾਂ ਦੇ ਲੋਭ ਰੂਪੀ ਕੁੱਤਾ ਉਹਨਾਂ ਦੇ ਭੌਂਕਦਾ, ਇਸ ਕਰਕੇ ਕਿਸੇ ਦੇ ਗੁਣ ਨਹੀਂ ਸਹਾਰ ਸਕਦੇ, ਉਹ ਨਿੰਦਿਆ ਕਰਦੇ ਹਨ।
ਜਮ ਕਾਲ ਤਿਸ ਕਦੇ ਨਾ ਛੋਡੈ।
ਐਸੇ ਜਿਹੜੇ ਨਿੰਦਕ ਪੁਰਖ ਹੈ, ਜਮ ਜੋ ਕਾਲ ਕਰਨ ਵਾਲਾ ਨੂੰ ਕਦੇ ਛੱਡਦਾ ਹੀ ਨਹੀਂ ਹੈ।
ਅੰਤ ਗਿਆ ਪਛਤਾਈ ਹੈ।
ਅੰਤ ਨੂੰ ਨਿੰਦਕ ਪੁਰਖ ਪਸ਼ਚਾਤਾਪ ਕਰਦਾ ਸੰਸਾਰ ਤੋਂ ਗਿਆ ਹੈ।
ਸੱਚਾ ਸ਼ਬਦ ਸੱਚੀ ਪਤ ਹੋਈ।
ਜਿਹੜੇ ਸੱਚੇ ਗੁਰਾਂ ਦੇ ਸ਼ਬਦ ਨੂੰ ਕਮਾਉਂਦੇ ਹਨ, ਉਹਨਾਂ ਦੀ ਸੱਚੀ ਇੱਜ਼ਤ ਇਸ ਲੋਕ 'ਚ ਵੀ ਪਰਲੋਕ 'ਚ ਵੀ ਹੁੰਦੀ ਹੈ।
ਬਿਨ ਨਾਵੈ ਮੁਕਤ ਨਾ ਪਾਵੈ ਕੋਈ।
ਅੰਮ੍ਰਿਤ ਨਾਮ ਦੇ ਅਭਿਆਸ ਤੋਂ ਬਿਨਾਂ ਕੋਈ ਵੀ ਮੁਕਤੀ ਨੂੰ ਨਹੀਂ ਪਾ ਸਕਦਾ ਹੈ।
ਬਿਨ ਸਤਿਗੁਰ ਕੋ ਨਾਉ ਨਾ ਪਾਏ।
ਮਹਾਰਾਜ ਤੋਂ ਬਗੈਰ ਕੋਈ ਅੰਮ੍ਰਿਤ ਨਾਮ ਨੂੰ ਨਹੀਂ ਪਾ ਸਕਦਾ ਹੈ।
ਪ੍ਰਭ ਐਸੀ ਬਣਤ ਬਣਾਈ ਹੈ।
ਇਹ ਮਹਾਰਾਜ ਨੇ ਇਹੀ ਜੀ ਬਣਾਵਟ ਬਣਾਉਣਾ ਕੀਤੀ ਇਹ ਪਿਆਰੇ।
ਇਕ ਸਿੱਧ ਸਾਧਕ ਬਹੁਤ ਵਿਚਾਰੀ।
ਇੱਕ ਸਿੱਧ 84 ਸਿੱਧਾਂ ਵਿੱਚੋਂ ਜਿਵੇਂ ਗੋਰਖਨਾਥ ਦੇ ਚੇਲੇ ਐ, ਰਿੱਧੀਆਂ ਸਿੱਧੀਆਂ ਵਾਲੇ, ਇੱਕ ਸਾਧਕ ਸਾਧਨਾ ਕਰਨ ਵਾਲੇ, ਇੱਕ ਵਿਚਾਰ ਕਰਨ ਵਾਲੇ, ਬਹੁਤ ਸਾਰੇ ਵਿਚਾਰ ਕੇ ਵੇਖੇ ਹਨ।
ਇਕ ਅਹਨਿਸ ਨਾਮ ਰਤੇ ਨਿਰੰਕਾਰੀ।
ਉਹ ਕੋਈ ਸਿੱਧੀਆਂ 'ਚ ਪਿਆ ਰਹਿੰਦਾ, ਮੈਂ ਅਣਮਾ ਮਹਿਮਾ ਆਦਿਕ 'ਚ, ਕੋਈ ਸਾਧਨਾ 'ਚ ਮੈਂ ਇੰਨੇ ਚਲੀਸੇ ਕੱਢੇ ਐ, ਕੋਈ ਵਿਚਾਰ 'ਚ ਵੇਦਾਂਤੀ 'ਚ ਪਏ ਰਹਿੰਦੇ ਹਨ।
ਇਕ ਅਹਨਿਸ ਨਾਮ ਰਤੇ ਨਿਰੰਕਾਰੀ।
ਇੱਕ ਇਹਨਾਂ ਵਿੱਚੋਂ ਰਾਤ ਦਿਨ ਵਾਹਿਗੁਰੂ ਨਿਰੰਕਾਰ ਦੇ ਨਾਮ 'ਚ ਰੰਗੇ ਹੋਏ ਹਨ।
ਜਿਸਨੂੰ ਆਪ ਮਿਲਾਏ ਸੋ ਬੂਝੈ।
ਇਉਂ ਭਾਈ ਜੀ ਨੂੰ ਮਹਾਰਾਜ ਸਾਹਿਬ ਆਪ ਗੁਰਾਂ ਦੁਆਰਾ ਮਿਲਾ ਲਵੇ ਅੰਮ੍ਰਿਤ ਨਾਮ ਦੁਆਰਾ, ਉਹ ਬੂਝੈ ਸਮਝਦਾ ਹੈ ਪੁਰਖ।
ਭਗਤ ਭਾਏ ਭਉ ਜਾਈ ਹੈ।
ਦੇਖੋ ਪ੍ਰੇਮਾ ਭਗਤੀ ਕਰਕੇ ਭਾਈ ਕਾਲ ਦਾ ਭੈ ਜਾਂਦਾ ਹੈ, ਵਿਕਾਰਾਂ ਦਾ ਭੈ ਨਿਵਰਤ ਹੁੰਦਾ ਹੈ, ਜੰਮਣ ਮਰਨ ਦਾ ਭੈ ਜਾਂਦਾ ਹੈ।
ਇਸਨਾਨ ਦਾਨ ਕਰਹਿ ਨਹੀਂ ਬੂਝੈ।
ਜਿਹੜੇ ਲੋਕ ਤੀਰਥਾਂ 'ਤੇ ਇਸ਼ਨਾਨ ਵੀ ਕਰਦੇ ਐ, ਸੰਕਲਪ ਨੂੰ ਲੈ ਕੇ ਦਾਨ ਆਦਿਕ ਵੀ ਕਰਦੇ ਐ, ਜਿਵੇਂ 18 ਭਾਰ ਸੋਨੇ ਦੇ ਦਾਨ ਕਰਦਾ ਹੁੰਦਾ ਸੀ ਹਰੀ ਚੰਦ, 21 ਭਾਰ ਦਾਨ ਕਰਦਾ ਸੀ। ਇਸ ਪ੍ਰਕਾਰ ਇਸ਼ਨਾਨ ਆਦਿਕ ਵੀ ਕਰਦੇ ਐ ਤੀਰਥਾਂ 'ਤੇ, 68 ਤੀਰਥਾਂ 'ਤੇ ਦਾਨ ਵੀ ਕਰਦੇ ਸੰਕਲਪ ਨੂੰ ਲੈ ਕੇ, ਪਰ ਗੁਰੂ ਸਾਹਿਬ ਤੋਂ ਅੰਮ੍ਰਿਤ ਨਾਮ ਨੂੰ ਨਹੀਂ ਜਿਹੜੇ ਬੂਝੇ ਪੁੱਛਦੇ ਹਨ।
ਇਕ ਮਨੁਆ ਮਾਰ ਮਨੈ ਸਿਉ ਲੂਝੈ,
ਉਹ ਨਹੀਂ ਬੁੱਝ ਸਕਦੇ ਵਾਹਿਗੁਰੂ ਦੇ ਸਰੂਪ ਨੂੰ। ਇੱਕ ਐਸੇ ਹਨ ਜਿਹੜੇ ਮਨ ਦੇ ਮੰਦੇ ਸੰਕਲਪ ਨੂੰ ਮਾਰ ਕਰਕੇ
ਮਨੈ ਸਿਉ ਲੂਝੈ।
ਇਹ ਮਨ ਦੇ ਤਾਂ ਹੀ ਲੂਝੈ ਚਾਹੁੰਦੇ ਐ ਚੰਗਾ ਬਣਾਉਣਾ, ਵਿਕਾਰਾਂ ਵੱਲੋਂ ਹਟਾ ਕੇ ਮਨ ਦੇ ਨਾਲ ਹੀ ਲੁਝੈ ਲੜਦੇ ਰਹਿੰਦੇ ਹਨ, ਮਨ ਦੇ ਵਿਕਾਰ ਮੇਟਦੇ ਹਨ, ਵਾਸ਼ਨਾ ਮੇਟਦੇ ਹਨ।
ਸਾਚੈ ਸ਼ਬਦ ਰਤੇ ਇਕ ਰੰਗੀ,
ਇੱਕ ਰੰਗ ਵਿੱਚ ਇੱਕ ਰੂਪ ਹੀ ਹੋ ਜਾਂਦੇ, ਉਹ ਸੱਚੇ ਸ਼ਬਦ 'ਚ ਰੰਗੇ ਹੋਏ ਇੱਕ ਯੱਕ ਰੰਗ ਹੋ ਜਾਂਦੇ, ਇੱਕੋ ਰੂਪ ਪਰਮੇਸ਼ਰ 'ਚ ਹੋ ਜਾਂਦੇ ਹਨ।
ਸਾਚੈ ਸ਼ਬਦ ਮਿਲਾਈ ਹੇ।
ਇਉਂ ਭਾਈ ਸੱਚੇ ਸ਼ਬਦ ਨਾਲ ਵਾਹਿਗੁਰੂ ਨੇ ਮਿਲਾਉਣਾ ਕੀਤੀ ਹੈ ਜਿੰਨੀ ਸ੍ਰਿਸ਼ਟੀ ਹੈ।
ਆਪੇ ਸਿਰਜੇ ਦੇ ਵਡਿਆਈ,
ਆਪ ਹੀ ਇਸ ਜੱਗ ਦੇ ਵਿੱਚ ਮਹਾਰਾਜ ਸਾਹਿਬ ਜੀ ਨੇ ਜੀਵ ਸਿਰਜੇ ਪੈਦਾ ਕੀਤੇ ਹਨ। ਆਪ ਹੀ ਜਿਨ੍ਹਾਂ ਨੇ ਸੁਭ ਗੁਣ ਸਿਰਜੇ ਹੈ, ਭਾਵ ਭਗਤੀ ਆਦਿਕ ਗੁਣ ਜਿਨ੍ਹਾਂ ਦੇ ਅੰਦਰ ਇਕੱਠੇ ਕਰਕੇ ਮਹਾਰਾਜ ਜੀ ਰਚੇ ਹੈ, ਉਹਨਾਂ ਨੂੰ ਅੰਮ੍ਰਿਤ ਸਰੂਪ ਦੀ ਪ੍ਰਾਪਤੀ ਦੀ ਵਡਿਆਈ ਆਪ ਹੀ ਦੇ ਦਿੰਦਾ ਹੈ।
ਆਪੇ ਭਾਣੈ ਦੇ ਮਿਲਾਈ।
ਆਪ ਹੀ ਆਪਣੇ ਭਾਣੇ ਅਨੁਸਾਰ ਮਹਾਰਾਜ ਸਾਹਿਬ ਜਿਹੜੇ ਮਨ ਦੇ ਵੇਖਦਾ ਹੈ, ਉਹਨਾਂ ਨੂੰ ਆਪਦੇ ਸਰੂਪ ਵਿੱਚ ਮੇਲ ਦਿੰਦਾ ਹੈ।
ਆਪੇ ਨਦਰ ਕਰੇ ਮਨ ਵਸਿਆ,
ਆਪ ਹੀ ਜਿਨ੍ਹਾਂ ਦੇ ਮਨ 'ਚ ਵਸ ਜਾਂਦਾ, ਕਿਰਪਾ ਦ੍ਰਿਸ਼ਟੀ ਕਰਦਾ ਹੈ ਉਹਨਾਂ 'ਤੇ, ਜਿਨ੍ਹਾਂ 'ਤੇ ਕਿਰਪਾ ਦ੍ਰਿਸ਼ਟੀ ਕਰਦਾ ਉਹਨਾਂ ਦੇ ਮਨ 'ਚ ਵਸਿਆ ਹੋਇਆ ਹੈ।
ਮੇਰਾ ਪ੍ਰਭ ਇਉ ਫੁਰਮਾਈ ਹੈ।
ਇਹ ਮੇਰੇ ਵਾਹਿਗੁਰੂ ਨੇ ਇਹ ਧੁਰ ਕੀ ਬਾਣੀ 'ਚ ਆਪ ਹੀ ਫਰਮਾਉਣਾ ਕੀਤਾ ਹੈ ਪਿਆਰਿਓ।
ਸਤਿਗੁਰ ਸੇਵ ਹੈ ਸੇ ਜਨ ਸਾਚੇ,
ਜਿਹੜੇ ਸਤਿਗੁਰੂ ਸੱਚੇ ਪਾਤਸ਼ਾਹ ਦੀ ਸੇਵਾ ਭਜਨ ਕਰਦੇ ਹੈ, ਉਹ ਸੱਚੇ ਪੁਰਖ ਹਨਗੇ।
ਮਨਮੁਖ ਸੇਵ ਨਾ ਜਾਣਨ ਕਾਚੇ।
ਜਿਹੜੇ ਮਨਮੁਖ ਲੋਕ ਸੇਵਾ ਨਹੀਂ ਕਰਨ ਜਾਣਦੇ, ਕੱਚੇ ਵਿਸ਼ਿਆਂ 'ਚ ਉਹਨਾਂ ਦਾ ਮਨ ਪਦਾਰਥਾਂ 'ਚ ਲੱਗਾ ਹੋਇਆ ਹੈ।
ਆਪੇ ਕਰਤਾ ਕਰ ਕਰ ਵੇਖੈ,
ਆਪ ਹੀ ਕਰਤਾ ਜਗਤ ਨੂੰ ਪੈਦਾ ਕਰਕੇ ਪਾਲਣਾ ਕਰਕੇ ਆਪ ਹੀ ਵੇਖ ਰਿਹਾ ਹੈ।
ਜਿਉ ਭਾਵੈ ਤਿਉ ਲਾਈ ਹੇ।
ਜਿਵੇਂ ਮਹਾਰਾਜ ਨੂੰ ਭਾਉਂਦਾ, ਉਹਨਾਂ ਦੀ ਵਾਸ਼ਨਾ ਅਨੁਸਾਰ ਉਹਨਾਂ ਦੇ ਕਰਮਾਂ ਦਾ ਫਲ ਦੇਣ ਵਾਲਾ ਹੋ ਕੇ ਉਵੇਂ ਲਾ ਦਿੰਦਾ ਹੈ।
ਜੁਗ ਜੁਗ ਸਾਚਾ ਏਕੋ ਦਾਤਾ,
ਹੇ ਭਾਈ, ਜੁਗਾਂ ਜੁਗਾਂ 'ਚ ਕੋਈ ਸੱਚਾ ਹੈ ਤੇ ਸਾਰਿਆਂ ਨੂੰ ਦਾਤਾਂ ਦੇਣ ਵਾਲਾ ਦਾਤਾ ਵੀ ਕੋਈ ਹੈ।
ਪੂਰੈ ਪੂਰੈ ਭਾਗ ਗੁਰ ਸ਼ਬਦ ਪਛਾਤਾ।
ਜਿਨ੍ਹਾਂ ਦੇ ਪੂਰਨ ਉੱਤਮ ਭਾਗ ਹਨ, ਉਹਨਾਂ ਸਤਿਗੁਰਾਂ ਦੇ ਸ਼ਬਦ ਦੁਆਰਾ ਉਸ ਵਾਹਿਗੁਰੂ ਨੂੰ ਪਛਾਣਿਆ ਹੈ।
ਸ਼ਬਦ ਮਿਲੇ ਸੇ ਵਿਛੜੇ ਨਾਹੀ,
ਜੋ ਗੁਰੂ ਸਾਹਿਬ ਦੇ ਸ਼ਬਦ ਵਿੱਚ ਮਿਲੇ ਹੋਏ ਹੈ, ਹਰ ਵਕਤ ਨਾਮ ਰਸ 'ਚ ਰੰਗੇ ਹੋਏ ਹੈ, ਉਹ ਕਦੇ ਵਾਹਿਗੁਰੂ ਨਾਲ ਵਿਛੜੇ ਨਹੀਂ, ਹਰ ਵਕਤ ਮਿਲੇ ਰਹਿੰਦੇ ਹਨ।
ਨਦਰੀ ਸਹਿਜ ਮਿਲਾਈ ਹੇ।
ਕਿਰਪਾ ਦ੍ਰਿਸ਼ਟੀ ਕਰਕੇ ਮਹਾਰਾਜ ਉਹਨਾਂ ਨੂੰ ਸਹਿਜੇ ਹੀ ਮੇਲ ਲਿਆ ਹੈ, ਸਹਿਜ ਗਿਆਨ ਕਰਕੇ ਨਦਰੀ ਸਤਿਗੁਰੂ ਜੀ ਨੂੰ ਮੇਲ ਲਿਆ ਹੈ।
ਹਉ ਮੈਂ ਮਾਇਆ ਮੈਲ ਕਮਾਇਆ,
ਇਹ ਜਿਹੜੀ ਹਉਮੈ ਹੈ ਮਾਇਆ ਦੀ, ਤੇ ਜਿਹੜੇ ਮੈਲ ਪਾਪਾਂ ਦੇ ਕਰਮਾਂ ਨੂੰ ਕਮਾਉਣਾ ਕੀਤਾ ਹੈ।
ਮਰ ਮਰ ਜੰਮਹਿ ਦੂਜਾ ਭਾਇਆ।
ਇਹ ਦ્વੈਤ ਭਾਈ ਹੈ ਸਾਰਾ ਹਿਰਦੇ ਅੰਦਰ, ਇਸ ਕਰਕੇ ਮੌਤ ਦੇ ਮਾਰੇ ਹੋਏ ਮਰਦੇ ਰਹਿੰਦੇ ਹੈ, ਫਿਰ ਵਾਸ਼ਨਾ ਦੇ ਬੱਧੇ ਹੋਏ ਜੰਮਦੇ ਰਹਿੰਦੇ ਹਨ। ਦ્વੈਤ ਭਾਅ ਜਿਨ੍ਹਾਂ ਦੇ ਅੰਦਰ ਹੈ।
ਬਿਨ ਸਤਿਗੁਰ ਸੇਵੇ ਮੁਕਤ ਨਾ ਹੋਈ।
ਸਤਿਗੁਰੂ ਮਹਾਰਾਜ ਸਾਹਿਬ ਦੀ ਸੇਵਾ ਕਰੀ ਤੋਂ ਬਗੈਰ ਕਿਸੇ ਦੀ ਮੁਕਤ ਨਹੀਂ ਹੋਈ।
ਮਨ ਦੇਖੋ ਲਿਵ ਲਾਈ ਹੇ।
ਜੇ ਸੰਸਾ ਮਨ 'ਚ ਬਿਰਤੀ ਨੂੰ ਜੋੜ ਕੇ ਲਾ ਕੇ ਲਈ ਵੇਖ ਲਓ, ਕਦੇ ਕਲਿਆਣ ਨਹੀਂ ਹੋ ਸਕੇਗੀ ਮਹਾਰਾਜ ਤੋਂ ਬਿਨਾਂ।
ਜੋ ਤਿਸ ਭਾਵੈ ਸੋਈ ਕਰਸੀ।
ਉਹਦੇ ਭਾਣੇ ਵਿੱਚ ਚੱਲੋ ਜੇ ਤੁਸੀਂ ਮਹਾਰਾਜ ਨੂੰ ਭਾਉਣਾ ਚਾਹੁੰਦੇ ਹੋ। ਜੋ ਤੁਸੀਂ ਵਾਹਿਗੁਰੂ ਨੂੰ ਭਾਉਂਦਾ ਸੀ, ਪਿੱਛੇ ਕਰਦਾ ਸੀ, ਹੁਣ ਕਰਦਾ ਹੈ, ਅੱਗੇ ਨੂੰ ਉਹ ਕਰਸੀ ਕਰੇਗਾ।
ਆਪਹੁ ਹੋਆ ਨਾ ਕਿਛ ਹੋਸੀ।
ਆਪਣੇ ਹੰਕਾਰ ਨਾਲ ਜੇ ਕੋਈ ਕਹੇ ਕਿ ਮੈਂ ਕਰ ਸਕਦਾ ਹਾਂ, ਨਾ ਕਿਸੇ ਤੋਂ ਆਪਣੀ ਹੰਗਤਾ ਨਾਲ ਪਿੱਛੇ ਕੋਈ ਹੋਇਆ, ਨਾ ਹੁਣ ਹੁੰਦਾ ਹੈ, ਨਾ ਅੱਗੇ ਨੂੰ ਕੋਈ ਕਰੇਗਾ।
ਨਾਨਕ ਨਾਮ ਮਿਲੈ ਵਡਿਆਈ।
ਮਹਾਰਾਜ ਕਹਿੰਦੇ ਜੋ ਅੰਮ੍ਰਿਤ ਨਾਮ ਦੀ ਵਡਿਆਈ ਜਿਨ੍ਹਾਂ ਨੂੰ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੋ ਜਾਂਦੀ ਹੈ,
ਦਰ ਸਾਚੈ ਪਤ ਪਾਈ ਹੇ।
ਉਹ ਸੱਚੇ ਦਰਗਾਹ ਵਿੱਚ ਪਤ ਇੱਜ਼ਤ ਨੂੰ ਉਹਨਾਂ ਨੂੰ ਪਾਉਣਾ ਕੀਤਾ ਹੈ ਪਿਆਰੇ।